ਬਹੁਤ ਵਧੀਆ ਹੈ ਜੀ ਬੜੇ ਚਿਰਾਂ ਦੀ ਇਹ ਚੀਜ਼ ਦੀ ਉਡੀਕ ਹੀ ਲੋਕਾਂ ਨੂੰ ਬਹੁਤ ਚਿਰ ਦਾ 13 ਸਾਲ ਹੋ ਗਏ ਸ਼ਹਿਰ ਦਾ ਵਿਕਾਸ ਰੁ ਗਿਆ ਹੈ ਜਿਹੜੀਆਂ ਹੁਣੇ ਵੋਟਾਂ ਪੈਣਗੀਆਂ ਇਹਦੇ ਨਾਲ ਵੀ ਜੋ ਵੀ ਨੌਜਵਾਨ ਮੁੰਡੇ ਸਰਪੰਚ ਪੰਚ ਬਣਨਗੇ ਸ਼ਹਿਰ ਦਾ ਵਿਕਾਸ ਲੈ ਕੇ ਅੱਗੇ ਤੁਰਨਗੇ ਪ੍ਰਸ਼ਾਸਨ ਦੇ ਬਹੁਤ ਵਧੀਆ ਪ੍ਰਬੰਧ ਹੈ ਜੀ ਬਹੁਤ ਪ੍ਰਸ਼ਾਸਨ ਸਾਥ ਦੇ ਰਿਹਾ ਕੋਈ ਅੱਲਾ ਗੁੱਲਾ ਨਹੀਂ ਹੋ ਰਿਹਾ ਬੜੀਆਂ ਪੀਸਫੁਲ ਵੋਟਾਂ ਹੋ ਰਹੀਆਂ ਨੇ ਲੋਕਾਂ ਨੂੰ ਚਾਹ ਇਲੈਕਸ਼ਨ ਦਾ ਬਹੁਤ ਜ਼ਿਆਦਾ ਲੋਕਾਂ ਚ ਚਾਹ ਵਾ ਕਿਉਂਕਿ 13 ਸਾਲ ਬਾਅਦ ਜਿਹੜੀ ਇਲੈਕਸ਼ਨ ਹੋ ਰਹੀ ਹੈ ਇਸ ਕਰਕੇ ਲੋਕਾਂ ਚ ਬਹੁਤ ਚਾਹ ਵਾ ਕਿ ਸਾਡੇ ਵੀ ਕਰਵਾਣਾ ਉਰ ਦੀ ਜਿਹੜ ਕਲਾਂ નો ਜਿਹੜਾ ਪਿੱਛੇ ਚੱਲ ਰਿਹਾ ਸੀ ਵੋਟਰਾਂ ਨੂੰ ਦੇਖੀ ਵੋਟਰ ਨੂੰ ਕਹਿੰਦੇ ਹੁਮਮਾ ਮਾ ਕੇ ਬਾਹਰ ਨਿਕਲੋ ਤੇ ਆਪਣੀ ਪੋਲਟ ਦਾ ਪ੍ਰਯੋਗ ਕਰੋ ਤੇ ਵਧੀਆ ਕੈਂਡੀਡੇਟ ਨੂੰ ਵੋਟ ਪਾਓ ਅਸੀਂ ਇਹਨਾਂ ਨੇ ਕਿ ਪਹਿਲਾਂ ਹੋਣੀ ਚਾਹੀਦੀ ਸੀ ਜੀ ਇਹ ਬਹੁਤ ਦੇਰ ਕਰ ਦਿੱਤੀ ਹੈ ਜਿੰਨੀ ਦੇਰ ਇਹਨਾਂ ਨੇ ਕੀਤੀ ਹੈ ਓਨੀ ਸਾਡੇ ਸ਼ਹਿਰ ਦੀ ਡਵੈਲਪਮੈਂਟ ਜਿਹੜੀ ਪਿੱਛੇ ਪਈ ਹੈ ਜੀ ਸਾਨੂੰ ਹੁਣ ਚਾਹੀਦਾ ਹੈ ਕਿ ਜਿਹੜਾ ਵੀ ਆਪਣਾ ਮੱਕੀ ਬੰਦਾ ਚੁਣੀਏ ਉਹਦੀ ਵਦ ਵਦ ਹੈਲਪ ਕਰਕੇ ਤੇ ਉਹ ਸ਼ਹਿਰ ਵੱਲ ਧਿਆਨ ਰੱਖੇ ਜੀ ਤੇ ਲੋਕਾਂ ਦਾ ਖਿਆਲ ਰੱਖੇ ਜੀ ਇਵੈਂਟ ਦੇ ਪ੍ਰਬੰਧ ਕੀਤੇ ਆ ਪੁਲਿਸ ਨੇ ਬਹੁਤ ਵਧੀਆ ਪ੍ਰਬੰਧ ਹੈ ਜੀ ਦੇਖੋ ਤੁਹਾਡੇ ਸਾਹਮਣੇ ਹੈ ਸਭ ਕੁਝ ਲੋਕ ਬੜੇ ਆਰਾਮ ਨਾਲ ਵੋਟਾਂ ਪਾ ਰਹੇ ਨੇ ਤੇ ਬੜੇ ਆਰਾਮ ਨਾਲ ਜਾ ਰਹੇ ਆ ਕੋਈ ਇਹੋ ਜਿਹੀ ਮੇ ਕਿਹ ਹਲਚਲ ਨਹੀਂ ਹੈਗੀ ਪੁਲਿਸ ਦਾ ਬਹੁਤ ਵਧੀਆ ਹੀ ਪ੍ਰਬੰਧ ਹੈ